ਹਾਂਜੀ ਜਨਾਬ ਜੀ, ਇਹ ਪੰਜਾਬ ਏ ਪੰਜਾਬ, ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦਾ। ਇਸੇ ਤਰ੍ਹਾਂ ਹੜ੍ਹ ਪ੍ਰਭਾਵਿਤ ਪਰਿਵਾਰ ਜੋ ਬਿਆਸ ਦਰਿਆ ਦੇ ਨਾਲ ਪ੍ਰਭਾਵਿਤ ਹੋਏ ਸੀ, ਪਿੰਡ ਅਬਦੁੱਲਾਪੁਰ ਮੰਡ, ਵੱਡੀ Miani ਨੂੰ ਲੱਗਦਾ ਟਾਂਡੇ ਹਲਕੇ ਨੂੰ ਇਲਾਕਾ, ਉਹ ਪਰਿਵਾਰ ਇੱਥੇ ਇਬਰਾਹਿਮਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਰਿਹਾ ਹੈ ਤੇ ਉੱਥੇ ਹੀ ਹਰ ਤਰ੍ਹਾਂ ਦੀਆਂ ਸੁਵਿਧਾਵਾਂ ਪੰਜਾਬ ਵਾਸੀ ਦੇ ਰਹੇ ਨੇ ਉਹਨਾਂ ਨੂੰ। ਛੇਵੀਂ ਪਾਤਸ਼ਾਹੀ ਪੁਲ ਪੁਖਤਾ ਸਾਹਿਬ ਗੁਰੂ ਘਰ ਟਾਂਡਾ ਇਲਾਕੇ ਵਿੱਚ ਲੰਗਰ ਦੀਆਂ ਸੇਵਾਵਾਂ ਨਿਭਾ ਰਹੇ ਨੇ। ਜਿਵੇਂ ਕਿ ਪਹਿਲਾਂ ਤੁਸੀਂ ਪਹਿਲੀਆਂ ਅਪਡੇਟ ਵਿੱਚ ਦੇਖਿਆ ਹੋਇਆ ਹੈ, ਬਾਬਾ ਦੀਪ ਸਿੰਘ ਸੇਵਾ ਦਲ ਤੇ ਇੱਕ ਮੂਣਕਾ ਦੀ ਸੰਸਥਾ, ਜਥੇਦਾਰ ਦਵਿੰਦਰ ਸਿੰਘ ਮੂਣਕਾ, ਉਹਨਾਂ ਦੀਆਂ ਸੰਸਥਾਵਾਂ ਲੰਗਰ ਦੀਆਂ ਸੇਵਾਵਾਂ ਨਿਭਾ ਰਹੀਆਂ ਨੇ। ਤੇ ਇੱਥੇ ਛੇਵੀਂ ਪਾਤਸ਼ਾਹੀ ਪੁਲ ਪੁਖਤਾ ਸਾਹਿਬ, ਬਹੁਤ ਭਾਗਾਂ ਵਾਲੀ ਧਰਤੀ ਹੈ ਸਾਡਾ ਇਲਾਕਾ, ਜਿੱਥੇ ਗੁਰੂ ਮਹਾਰਾਜ
ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਗੁਰੂ ਘਰ ਵਾਸਤੇ ਪਾਤਸ਼ਾਹ ਦੇ ਜੀ।
ਛੇਵੀਂ ਪਾਤਸ਼ਾਹੀ ਪੁਲ ਪੁਖਤਾ ਸਾਹਿਬ ਤੋਂ ਬਾਬਾ ਜੀ?
ਪੁਲ ਪੁਖਤਾ ਸਾਹਿਬ।
ਠੀਕ ਹੈ ਜੀ।
ਸਵੇਰੇ ਸ਼ਾਮ ਆ ਰਿਹਾ ਨੇ, ਨਿਰੰਤਰ ਸਵੇਰੇ ਸ਼ਾਮ ਆ ਰਿਹਾ ਜੀ।
ਠੀਕ ਹੈ ਜੀ।
ਅੱਜ ਕਿੰਨੇ ਦਿਨ ਹੋ ਗਏ, ਹਫ਼ਤੇ ਦੇ ਉੱਪਰ ਹੋ ਗਿਆ ਮੇਰੇ ਹਿਸਾਬ ਨਾਲ।
ਬਹੁਤ
ਚੜ੍ਹਦੀ ਕਲਾ ਜੀ ਮਹਾਰਾਜ ਜੀ।
ਆਜੋ ਅਸੀਂ ਜਾਣਦੇ ਹਾਂ ਪਾਣੀ ਦਾ ਲੈਵਲ ਕਿੱਥੋਂ ਤੱਕ ਕਿੰਨਾ ਕੁ ਰਹਿ ਚੁੱਕਿਆ ਹੈ। ਇਹ ਪਿੰਡ Miani ਰੋਡ ਤੇ ਇਬਰਾਹਿਮਪੁਰ ਗੁਰੂ ਘਰ ਸੰਗਤ ਸਾਹਿਬ ਦੇ ਸਾਹਮਣੇ ਵਾਲੇ ਖੇਤ ਨੇ, ਜਿੱਥੋਂ ਤੁਸੀਂ ਪਿਛਲੀਆਂ ਪੋਸਟਾਂ 'ਚ ਦੇਖਿਆ ਹੋਇਆ ਪਾਣੀ ਕਿੰਨਾ ਕੁ ਹੈ। ਉੱਥੇ ਦਾ ਉੱਥੇ ਹੀ ਪਾਣੀ ਹੈ। ਇਹ ਉਹ ਰਸਤਾ ਹੈ ਜਿੱਥੋਂ ਡੇਰਾ ਬਾਬਾ ਨਾਨਕ ਚੋਹਲਾ ਸਾਹਿਬ ਨੂੰ ਯਾਤਰਾ, ਪੈਦਲ ਯਾਤਰਾ ਗੁਜ਼ਰਦੀ ਹੈ। ਉਸ ਰਸਤੇ 'ਚ ਪਾਣੀ ਆ ਚੁੱਕਿਆ ਹੈ ਤੇ ਇਸ ਜਗ੍ਹਾ ਤੋਂ 2 ਤੋਂ 3 ਕਿਲੋਮੀਟਰ ਤੱਕ ਦੂਰ ਦਰਿਆ ਹੈ ਤੇ ਦਰਿਆ ਤੋਂ 3 ਕਿਲੋਮੀਟਰ ਆਪਣੇ ਪਿੰਡ ਵਾਲੀ ਸਾਈਡ ਪਾਣੀ ਵੱਧ ਚੁੱਕਿਆ ਹੈ। ਉੱਥੇ ਦਾ ਉੱਥੇ ਪਾਣੀ ਖੜ੍ਹਿਆ ਹੈ। ਤੇ ਪਿੱਛੋਂ ਜਿੱਦਾਂ ਸੁਣਨ 'ਚ ਆ ਰਿਹਾ ਹੈ, ਪੌਂਗ ਡੈਮ ਦੇ ਵਿੱਚ ਪਾਣੀ ਦਾ ਬਹੁਤ ਵਾਧਾ ਹੋਇਆ ਪਿਆ ਹੈ ਤੇ ਹੋ ਸਕਦਾ ਹੈ ਕੁਝ ਲੈਵਲ ਵੱਧ ਸਕਦਾ ਹੈ, ਜਿਸ ਤਰ੍ਹਾਂ ਪੰਜਾਬ ਵਿੱਚ ਲਗਾਤਾਰ ਮੀਂਹ ਚੱਲ ਰਹੇ ਸੀ, ਅੱਜ ਵੀ, ਕੱਲ੍ਹ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ, ਹਿਮਾਚਲ ਵਿੱਚ ਵੀ ਤੇ ਜੰਮੂ ਕਸ਼ਮੀਰ ਵਿੱਚ ਵੀ ਬੱਦਲ ਪਾਟ ਰਹੇ ਨੇ। ਉਹ ਹਿਸਾਬ ਨਾਲ ਲਾਇਆ ਜਾ ਸਕਦਾ ਹੈ, ਪਾਣੀ ਕੁਝ ਹੱਦ ਤੱਕ ਵੱਧ ਵੀ ਸਕਦਾ ਹੈ, ਪਰ ਇਹ ਕੁਦਰਤ ਹੈ, ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਸੋ ਜਿਸ ਤਰ੍ਹਾਂ ਵੀ ਇਹ ਅਸੀਂ ਅਰਦਾਸ ਕਰੀਏ, ਆਓ ਕਿ ਵਾਹਿਗੁਰੂ ਮਿਹਰ ਕਰੇ, ਪਾਣੀ ਦਾ ਦਰ ਘਟਿਆ ਰਵੇ।